ਆਹ ਵੀਡੀਓ ਜ਼ਰੂਰ ਧਿਆਨ ਨਾਲ ਦੇਖਿਓ, ਲੰਮੀਆਂ ਉਮਰਾਂ ਦੇ ਕੀ ਸੰਤਾਪ ਭੋਗਣੇ ਪੈਂਦੇ ਆ। ਸੋ ਬਰਨਾਲੇ ਦੇ ਵਿੱਚ ਪਿੰਡ ਆ, ਬਰਨਾਲਾ ਦੇ ਵਿੱਚ ਪਿੰਡ ਆ ਖੁੱਡੀ ਕਲਾਂ, ਖੁੱਡੀ ਕਲਾਂ ਤੋਂ ਵੀਡੀਓ ਆ। ਜੇ ਕੋਈ ਮੇਰਾ ਵੀਰ ਲੁਧਿਆਣੇ ਵਾਲੇ ਸਾਡੇ ਬਾਈ ਦੀ ਤੱਕ ਪਹੁੰਚ ਕਰ ਸਕਦਾ, ਇਹ ਵੀਡੀਓ ਜ਼ਰੂਰ ਪਹੁੰਚਾਇਓ। ਸੋ ਆਹ ਦੇਖੋ, ਪਤਾ ਨਹੀਂ ਕੁੜੀ ਆ, ਪਤਾ ਨਹੀਂ ਨੂੰਹ ਆ, ਬਜ਼ੁਰਗ ਮਾਤਾ ਦੇ ਨਾਲ ਉਹਨੂੰ ਬਾਲਟੀਆਂ ਨਾਲ ਕੁੱਟਦੀ ਆ। ਤੇ ਸੋ ਆਹ ਜਿਹੜੀ ਕੋਠੀ ਦੇ ਵਿੱਚ ਇਹ ਆਹ ਕੁਛ ਕਰਦੀ ਆ, ਇਹਨੇ ਵਿਚਾਰੀ ਨੇ ਕਿਰਸਾਂ ਕਰ ਕਰਕੇ ਪਤਾ ਨਹੀਂ ਕਿਵੇਂ ਘਰ ਬੰਨ੍ਹੇ ਹੋਣਗੇ। ਜੇ ਬੰਦਾ ਮੁੱਢ ਤੋਂ ਘਰ ਬੰਨ੍ਹਦਾ ਗਾ ਤਾਂ ਇਹੋ ਜਿਹੇ ਘਰਾਂ ਵਿੱਚ ਜ਼ਿੰਦਗੀ ਜੀਂਦਾ। ਜੇ ਮੁੱਢ ਤੋਂ ਨਾ ਘਰ ਬੰਨ੍ਹੇ ਹੋਣਗੇ, ਫਿਰ ਇਹੋ ਜਿਹੇ ਘਰਾਂ 'ਚ ਕਿੱਥੇ ਜ਼ਿੰਦਗੀ ਜੀ ਜਾਊਗੀ? ਕੋਠੀ ਦੇ ਵਿੱਚ ਉਹ ਮਾਤਾ ਨੂੰ ਕੁੱਟੀ ਜਾਂਦੀ ਆ ਤੇ ਵਿਚਾਰੀ ਉਹ ਰੋਂਦੀ ਆ, ਉਹਦੇ ਕੋਈ ਗੱਲ ਸੁਣਨ ਵਾਲਾ ਹੈ ਨਹੀਂ। ਸੋ ਬਾਈ ਦਾ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਵੀਰ ਨੇ ਵੀਡੀਓ ਬਣਾ ਕੇ ਪਾਈ ਆ। ਤੇ ਇਹਨੇ ਦਰਦ ਫੀਲ ਕੀਤਾ, ਬਾਹਰਲੇ ਬੰਦੇ ਨੇ ਦਰਦ ਫੀਲ ਕੀਤਾ, ਵੀਡੀਓ ਬਣਾ ਕੇ ਪਾਈ ਆ ਵੀ ਭਾਈ ਦੇਖੋ ਕੀ ਹੁੰਦਾ। ਸੋ ਜਿਹੜੀ ਆਪਦੀ ਸਕੀ ਆ, ਨੂੰਹ ਆ, ਪਤਾ ਨਹੀਂ ਕੁੜੀ ਆ, ਉਹ ਬਾਲਟੀਆਂ ਨਾਲ ਕੁੱਟਦੀ ਆ, ਖਿੱਚ ਖਿੱਚ ਕੇ ਉਹਨੂੰ ਅੰਦਰ ਤਾੜਦੀ ਆ। ਤੇ ਮੇਰਾ ਵੀਰ, ਇਹ ਚੀਜ਼ ਵੱਲ ਧਿਆਨ ਦਿਓ। ਅਸੀਂ ਜ਼ਿੰਦਗੀ ਕੱਟਦੇ ਆਂ, ਜ਼ਿੰਦਗੀ ਮਾਣਦੇ ਨਹੀਂ। ਅਸੀਂ ਕਿਰਸਾਂ ਕਰ ਕਰਕੇ ਚੀਜ਼ ਨਹੀਂ ਖਰੀਦ ਕੇ ਖਾਂਦੇ, ਨਾ ਫਰੂਟ, ਨਾ ਹੋਰ ਆਈਟਮਾਂ ਖਰੀਦ ਕੇ ਖਾਂਦੇ ਆਂ। ਸੋ ਅਸੀਂ ਜ਼ਿੰਦਗੀ ਕੱਟਦੇ ਆਂ, ਮਾਣਦੇ ਨਹੀਂ, ਕਿਉਂਕਿ ਜ਼ਿੰਦਗੀ ਕਾਹਤੋਂ ਕੱਟਦੇ? ਜਵਾਕਾਂ ਦੀ ਖਾਤਰ। ਆਪਣੇ ਵਾਸਤੇ ਵਧੀਆ ਚੀਜ਼ ਲੈਣੀ ਨਹੀਂ, ਜਵਾਕਾਂ ਨੂੰ ਵਧੀਆ ਚੀਜ਼ ਲੈ ਕੇ ਦੇਣੀ ਹੈ ਖਾਣ ਨੂੰ, ਵੀ ਸਾਡੇ ਜਵਾਕ ਖਾਣਗੇ ਤਾਂ ਅੱਗੇ ਜਾ ਕੇ ਵੀ ਆਪਣੀ ਸਿਹਤ ਦਾ ਖਿਆਲ ਰੱਖਣਗੇ। ਸੋ ਇਹ ਚੀਜ਼ਾਂ ਹੋਣ ਕਰਕੇ ਬੰਦਾ ਵਧੀਆ ਘਰ ਬਣਾਉਂਦਾ, ਵਧੀਆ ਕੋਠੀ ਪਾਉਂਦਾ, ਉਦੂੰ ਬਾਅਦ ਦੇ ਵਿੱਚ ਵੀ ਇਹੋ ਜਿਹਾ ਸੰਤਾਪ ਭੁਗਤਣਾ ਪੈਂਦਾ ਲੰਮੀਆਂ ਉਮਰਾਂ ਦਾ। ਸੋ ਚੱਲਦੇ ਫਿਰਦਿਆਂ ਨੂੰ ਬਾਬਾ ਕਿਰਪਾ ਕਰ ਦੇ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਨਹੀਂ ਤਾਂ ਵੱਡੀ ਉਮਰ ਦੇ ਵਿੱਚ ਬੰਦਾ ਬਜ਼ੁਰਗ ਆ, ਆਪਣੇ ਆਦਤ ਬਣੀ ਹੁੰਦੀ, ਹੈਬਿਟ ਬਣੀ ਹੁੰਦੀ ਆ ਆਵਾਜ਼ ਮਾਰਨ ਦੀ, ਕਿਉਂਕਿ ਪਿਆਰ ਹੁੰਦਾ। ਉਹ ਆ ਜਾ ਮੇਰਾ ਪੁੱਤ, ਗੱਲ ਸੁਣ ਮੇਰੀ, ਉਹ ਅੱਗੋਂ ਬੋਲਦਾ ਗਾ, ਜਾ ਬੈਠਾ ਰਹਿ ਚੁੱਪ ਕਰਕੇ, ਮੈਂ ਬੋਲੀ ਜਾਂਦਾ ਰਹਿਣਾ, ਬੰਦਾ ਅੱਗੋਂ ਐਂ ਬੋਲਦਾ ਗਾ। ਸੋ ਇਹ ਚੀਜ਼ਾਂ ਨੂੰ ਨੋਟ ਜ਼ਰੂਰ ਕਰਿਆ ਕਰੋ ਵੀ ਸਾਡਾ ਪਿਆਰ ਆ, ਉਹਦਾ ਸਾਡੇ ਨਾਲ ਪਿਆਰ ਆ, ਸਾਨੂੰ ਪਾਲਿਆ ਗਾ। ਉਹ ਬਚਪਨ ਦੀਆਂ ਚੀਜ਼ਾਂ ਯਾਦ ਕਰਿਆ ਕਰੋ, ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਲਿਆ ਕੇ ਤੁਹਾਨੂੰ ਖੁਸ਼ ਕਰਦਾ ਸੀਗਾ ਬਜ਼ੁਰਗ। ਛੋਟੀ ਜਿਹੀ ਚੀਜ਼ ਲਿਆ ਕੇ ਦੇਣੀ, ਅਸੀਂ ਖੁਸ਼ ਹੋ ਜਾਣਾ, ਖਾ ਕੇ ਖੁਸ਼ ਹੋ ਜਾਣਾ, ਮੇਰੇ ਵਾਸਤੇ ਲੈ ਕੇ ਆਇਆ। ਉਡੀਕਦੇ ਰਹਿਣਾ ਵੀ ਮੇਰਾ ਬਾਪੂ ਜਾਂ ਮੇਰੀ ਮਾਤਾ ਜਦੋਂ ਘਰ ਵਿੱਚ ਆਊਗੀ, ਸਾਡੇ ਵਾਸਤੇ ਕੁਛ ਖਾਣ ਨੂੰ ਲੈ ਕੇ ਆਊਗੀ।
ਇਹ ਚੀਜ਼ਾਂ ਅਸੀਂ ਦੇਖਦੇ, ਇਹ ਬਚਪਨ ਚੇਤੇ ਕਰਿਆ ਕਰੋ, ਪਿੱਛਾਂ ਨੂੰ ਜਾਇਆ ਕਰੋ, ਜੋ ਬਜ਼ੁਰਗ ਤੁਹਾਨੂੰ ਬੁਢਾਪੇ ਵਿੱਚ ਬਾਜਾਂ ਮਾਰਦੇ ਆ, ਸੁਣਦੇ ਆ। ਆਹ ਮਾਤਾ ਦੀ ਦੇਖੋ, ਸਿਹਤ ਵੀ ਦੇਖੋ, ਉੱਪਰੋਂ ਬਾਲਟੀਆਂ ਹੀ ਵੱਜਦੀਆਂ ਉਹਦੇ ਵਿਚਾਰੀ ਦੇ ਸਿਰ 'ਚ, ਠੀਕ ਆ। ਇਸ ਕਰਕੇ ਮੇਰਾ ਵੀਰ, ਬਜ਼ੁਰਗਾਂ ਦੀ ਇੱਜ਼ਤ ਕਰੋ, ਠੀਕ ਆ ਨਾ। ਲੰਮੀਆਂ ਉਮਰਾਂ, ਇਹ ਲੋਕ ਤੁਹਾਨੂੰ ਸੀਸਾਂ ਦਿੰਦੇ ਆ, ਜੁਗ ਜੁਗ ਜੀਵੋ, ਲੰਮੇ ਜੀਵੋ। ਬਜ਼ੁਰਗ ਸੀਸਾਂ ਦਿੰਦੇ ਆ ਤੇ ਬਜ਼ੁਰਗਾਂ ਨੂੰ ਅਸੀਂ ਬੋਲਦੇ ਆ, ਫਿਕਰ ਵੀ ਕਰਦੇ ਆ ਸੀਸਾਂ ਦੇ ਨਾਲ ਨਾਲ ਵੀ ਪੁੱਤ ਹਲੇ ਤੱਕ ਘਰੇ ਨਹੀਂ ਆਇਆ। ਵੱਡੀ ਉਮਰ ਦਾ ਬਜ਼ੁਰਗ ਘਰ ਵਿੱਚ ਆਪਣੇ ਧੀਆਂ ਪੁੱਤਾਂ ਨੂੰ ਪੁੱਛੇ, "ਪੁੱਤ ਉਹ ਆ ਗਿਆ?" ਨਾਂ ਲੈ ਕੇ ਬੋਲੂਗਾ ਉਹਨੂੰ, ਅੱਗੋਂ ਉਹ ਵੀ ਕਹਿਣਗੇ, "ਜਾ ਪੈ ਜਾ, ਕੋਈ ਗੱਲ ਨਹੀਂ, ਚੁੱਪ ਕਰਕੇ ਤੂੰ, ਆ ਜਾਊਗਾ," ਐਂ ਕਹਿਣਗੇ। ਸੋ ਇਹ ਫਿਕਰ ਕਰਦੇ ਆ ਬੁਢਾਪੇ ਵਿੱਚ ਵੀ। ਅਸੀਂ ਇਹਨਾਂ ਦੀ ਕੀ ਇੱਜ਼ਤ ਕਰਦੇ ਆ, ਤੁਸੀਂ ਦੇਖੋ, ਤੁਹਾਡੇ ਸਾਹਮਣੇ ਆ ਵੀਡੀਓ। ਤੇ ਕਿਰਪਾ ਕਰਕੇ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਤੁਹਾਡਾ ਵੀ ਜੀ ਇਸ ਤੇ ਜੀ।